ਸ਼੍ਰੀ ਅਕਾਲ ਵੀਰ ਜੀ, Kuljinder Dairy Farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਦੋ ਹੀ ਪਸ਼ੂ ਆ ਤੇ ਵਧੀਆ ਤਾਜੀ ਸੂਈ ਝੋਟੀ ਆ, ਇੱਕ ਵੈੜ ਆ ਤੇ ਵਧੀਆ ਬਾਈ ਨਾਲ ਕਰਦੇ ਆ ਗੱਲਬਾਤ ਤੇ ਤਾਜੇ ਡੰਗਰ ਸੂਏ ਦੋਵੇਂ ਤੇ ਵਧੀਆ ਪਸ਼ੂ, ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਵੀਰ ਜੀ, ਠੀਕ ਠਾਕ ਜੀ।
ਹਾਂਜੀ
ਵੀਰ ਜੀ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ, ਭੈਣਾਂ ਨੂੰ ਇਹੋ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਚੰਗੇ ਚੰਗੇ ਵੀਰ ਜੀ ਵਧੀਆ ਵਧੀਆ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਪਾਈ ਜਾਵੇ।
ਹਾਂਜੀ ਬਾਈ। ਹਾਂਜੀ, ਤੇ ਵਧੀਆ ਰਿਸਪੌਂਸ ਦਿੱਤਾ ਪਹਿਲੀ ਵੀਡੀਓ ਨੂੰ ਤੇ ਮੇਰੇ ਭਰਾ ਸਾਰੇ ਹੀ ਵਧੀਆ ਲਾਈਕ ਕਮੈਂਟ ਸ਼ੇਅਰ ਕਰੋ ਵੱਧ ਤੋਂ ਵੱਧ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਵੀਰ ਜੀ, ਸਾਰੇ ਵੀਰਾਂ ਭੈਣਾਂ ਭਰਾਵਾਂ ਨੇ ਬੜਾ ਪਿਆਰ ਕੀਤਾ। ਹਾਂਜੀ ਹਾਂਜੀ, ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰੋ ਜੀ, ਜੋ ਨਵੇਂ ਤੋਂ ਨਵਾਂ ਪਸ਼ੂ ਲਿਆ ਕੇ ਵਿਖਾਈ ਜਾਵੇ।
ਹਾਂਜੀ, ਠੀਕ ਜੀ, ਠੀਕ ਹੈ ਜੀ।
ਹਾਂਜੀ, ਅੱਜ ਦੋ ਹੀ ਆ ਵੀਰ ਜੀ।
ਦੋ ਪਸ਼ੂ ਬਾਈ ਜੀ, ਦੱਸੋ ਜੀ।
ਹਾਂਜੀ, ਇਹ ਵੈੜ ਆ ਸੂਈ ਤਾਜੀ, ਮਗਰ ਇਹਦੇ ਵੱਛੀ ਆ ਗਈ ਜੋ।
ਹਾਂਜੀ, ਠੀਕ ਹੈ।
ਦੁੱਧ 16-17 ਕਿਲੋ ਕੱਢੂਗੀ ਵੈੜ, ਠੰਡੀ ਸੀਲ ਆ ਗਈ, ਥਣ ਥੁਣ ਚੰਗਾ ਲੱਗਾ ਇਹ ਵੈੜ ਨੂੰ।
ਹਾਂਜੀ, ਠੀਕ ਹੈ, ਓਕੇ ਜੀ,
ਹਾਂਜੀ, ਬਹੁਤ ਚੰਗੇ ਥਣ ਦੀ ਕੁਆਲਿਟੀ, ਚਵਾ ਬੜਾ ਲੱਗਿਆ ਪੋਲਾ।
ਠੀਕ ਜੀ, ਓਕੇ।
ਹਾਂਜੀ, ਪੋਲਾ ਜੀ।
ਖੋਲੋ। ਹਾਂਜੀ, ਖੋਲੋ। ਕਿੰਨੇ ਦੀ ਹੁੰਦੀ ਸੂਈ ਜੀ?
ਇਹ ਵੀਰ ਜੀ ਕੱਲ ਦੀ ਸੂਈ ਜੇ ਰਾਤ ਦੀ।
ਠੀਕ ਹੈ, ਲੈ ਆਓ। ਤੇ ਕਿੰਨਾ ਕੁ ਬਾਈ ਜੀ ਬੋਲਾ ਜਿਹਾ ਟਾਈਮ?
ਬੋਲਾ ਵੀਰ ਰਾਤੀ ਚਵਾਈ ਕੀਤੀ, ਇੱਕ ਦੋ ਚਵਾਈਆਂ ਹੋਈਆਂ ਜੋ ਇਹਦੀਆਂ।
ਹਾਂਜੀ,
ਵੈੜ 16-17 ਕਿਲੋ ਦੁੱਧ ਕੱਢੂਗੀ,
ਠੀਕ ਹੈ ਜੀ,
ਥਣ ਥੁਣ ਚੰਗਾ, ਬਾਕੀ ਠੰਡੀ ਸੀਲ ਜੇ ਵੈੜ।
ਓਕੇ ਜੀ। ਦੱਸੋ ਬਾਈ ਜੀ ਕੀ ਮੁੱਲ ਫਿਰ?
ਮੁੱਲ ਇਹਦਾ ਵੀਰੇ 65 ਜਾਂ 60 ਆ, ਇਹ ਹਾਂ ਨਾ ਜਿਹੜੀ 55,000 ਦੀ ਵੈੜ ਦੇ ਦਾਂਗੇ।
ਹਾਂਜੀ, 55,000 ਦੀ।
ਹਾਂਜੀ ਹਾਂਜੀ,
ਤੇ ਕੀ ਬਾਈ ਜੀ ਮਨ ਕਰਨਾ?
ਮਾਣ ਤਾਣ ਕਰ ਦਾਂਗੇ, 100 ਕਿਲੋਮੀਟਰ ਦੀ ਪਹੁੰਚ ਫ੍ਰੀ ਕਰ ਦਾਂਗੇ ਵੀਰ ਜੀ, ਇਹਦੀ ਪਹੁੰਚ ਫ੍ਰੀ।
ਪਹੁੰਚ ਫਰੀ? ਚਲੋ ਠੀਕ ਜੀ।
ਹਾਂਜੀ, ਬਾਕੀ ਵੈੜ ਤਾਂ 60 ਦੀ 65 ਦੀ ਵੀ ਹੈਗੀ ਆ, ਇਹ ਜਾਇਜ਼ ਮੁੱਲ ਆ, ਨਾਲ ਪਹੁੰਚ ਕਰਤੀ 100 ਕਿਲੋਮੀਟਰ ਫ੍ਰੀ ਹੋਊਗੀ ਹਰ ਡੰਗਰ ਪਿੱਛੇ।
ਹਾਂਜੀ, ਠੀਕ ਜੀ। ਚਲੋ ਜੀ, ਭਾਵੇਂ 100 ਕਿਲੋਮੀਟਰ ਪਹੁੰਚ ਕਰਾ ਲਏ ਤੇ ਭਾਵੇਂ ਬਾਈ ਕੋ ਛੋੜ
ਪਹੁੰਚ ਕਰਾ ਲੇ ਜੀ, ਕੋਈ ਗੱਡੀ 'ਚ ਬਹਿ ਕੇ ਆ ਜੇ 100 ਕਿਲੋਮੀਟਰ ਦੇ ਪੈਸੇ 2500 3000 ਲੈ ਜੇ, ਛੋਟ ਕਰਾ ਲੇ ਜੀ।
ਤੇ ਭਾਵੇਂ ਛੋੜ ਕਰਾ ਲਏ, ਠੀਕ ਹੈ ਜੀ, ਜੋ ਤੁਹਾਡੀ ਇੱਛਾ ਹੋਊਗੀ।
ਹਾਂਜੀ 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 ਹਾਂਜੀ, ਬਾਕੀ ਥਣਾ ਥੁਣਾ ਦੀ ਪੂਰੀ ਛੱਟੇ ਦੀ ਆਪਣੀ ਗਰੰਟੀ ਜੀ ਉਹਦੀ।
ਠੀਕ ਜੀ, ਓਕੇ ਜੀ। ਪੂਰੀ ਸਾਫ ਵੈੜ ਆ ਸਾਰੇ ਪੱਖੋਂ। ਓਕੇ ਜੀ। ਚਲੋ ਬਾਈ ਜੀ, ਵੱਡੀ ਵੈੜ। ਹਾਂਜੀ ਬਾਈ ਜੀ।
ਇਹ ਵੀ ਸੂਈ ਜੇ, ਸੂਈ ਨੂੰ ਹੋ ਗਏ 4 ਦਿਨ ਅੱਜ ਵੀ।
ਹਾਂਜੀ,
ਇਹਦੇ ਥੱਲੇ ਬੋਲਾ ਹੀ ਹੋਊਗਾ 10-11 ਕਿਲੋ।
ਠੀਕ ਜੀ, ਖੋਲੋ ਜੀ। ਹਾਂ, ਬਾਈ ਕੋਲ ਦੋ ਹੀ ਪਸ਼ੂ ਆ ਤਾਂ ਵਧੀਆ ਨਗੀਨੇ ਆ। ਤੇ ਲਾਈਕ ਕਮੈਂਟ ਸ਼ੇਅਰ ਜਰਾ ਖਿੱਚ ਕੇ ਰੱਖੋ।
ਲੈ ਆਓ ਜੀ।
ਚੰਗੀ ਝੋਟੀ, ਥਣ ਥੂਣ ਬੜਾ ਚੰਗਾ ਲੱਗਾ ਵੀਰ।
ਠੀਕ ਜੀ।
ਚਵਾ ਦੁੱਧ ਜ਼ਿਆਦਾ ਨਹੀਂ, 13-14 ਕਿਲੋ ਤੋਂ ਨਹੀਂ ਕਿਤੇ ਜਾਂਦੀ ਝੋਟੀ।
ਓਕੇ ਜੀ। ਉਹ ਮਾਲ ਸਾਰਾ ਵੇਚ ਗਿਆ ਆਪਣਾ।
ਹਾਂਜੀ, ਤਿੰਨ ਝੋਟੀਆਂ ਹੋਰ ਲਈਆਂ, ਉਹ ਕੱਲ ਨੂੰ ਵੀਰ ਜੀ ਪਾਵਾਂਗੇ ਵੀਡੀਓ ਦੇ ਵਿੱਚ।
ਚਲੋ ਠੀਕ ਹੈ।
ਉਹ ਗੱਡੀ ਵਾਲਾ ਕਿਤੇ ਚੱਲ ਗਿਆ ਸੀ ਕਿ ਲੱਦ ਕੇ ਲਿਆਉਣ ਵਾਲੀਆਂ ਝੋਟੀਆਂ।
ਓਕੇ ਜੀ।
ਉਹ ਕੱਲ ਦੀ ਵੀਡੀਓ ਦੇ ਵਿੱਚ ਤਿੰਨ ਝੋਟੀਆਂ ਸੂਈਆਂ ਲਈਆਂ, ਉਹ ਕੱਲ ਪਾਵਾਂਗੇ ਜ਼ਰੂਰ।
ਠੀਕ।
ਬਾਕੀ ਵੀਰ ਜੀ ਇਹਦਾ ਮੁੱਲ ਵੀ ਜਾਇਜ਼ ਹੈ ਬਿਲਕੁਲ ਝੋਟੀ ਦਾ।
ਹਾਂਜੀ, ਦੱਸੋ ਜੀ। ਵੇਖੋ ਜੀ, ਪੂਰੀ ਮੈਂਹ ਸਾਫ਼ ਆ, ਵਧੀਆ ਝੋਟੀ ਆ।
ਝੋਟੀ ਦਾ ਹੈਗੀ 85 ਦੀ ਵੀ, 80 ਦੀ, ਇਹ 75 ਚੋਂ ਇਹ ਵੀ 100 ਕਿਲੋਮੀਟਰ ਪਹੁੰਚ ਕਰ ਦਾਂਗੇ ਇਹਦੀ।
ਹਾਂਜੀ ਹਾਂਜੀ। ਲਓ ਜੀ, 75,000 ਚ।
ਬਾਕੀ ਹਾਂਜੀ, 75,000 ਚ 100 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ।
ਲਓ ਜੀ, ਭਾਵੇਂ ਬਾਈ ਕਹਿੰਦਾ 100 ਕਿਲੋਮੀਟਰ ਪਹੁੰਚ ਗਿਆ ਤੇ ਛੋੜ ਵੀ ਜਿਵੇਂ ਕਰਾ ਲੇ ਕੋਈ, ਭਾਵੇਂ ਛੋੜ ਵੀ ਕਰਾ ਲੇ ਤੇ ਭਾਵੇਂ 100 ਕਿਲੋਮੀਟਰ ਪਹੁੰਚ ਕਰਾ ਲੇ।
ਹਾਂਜੀ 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 ਹਾਂਜੀ, ਛੋਟ ਵਿੱਚ ਕਰਾਂਗੇ ਵੀਰ ਜੀ, ਮਾਨ ਤਾਨ ਆਏ ਤਾਂ ਕਰਾਂਗੇ ਵੀਰ ਦਾ, ਕੋਈ ਗੱਲ ਨਹੀਂ।
ਤੇ ਵਧੀਆ ਸਾਫ ਝੋਟੀ ਆ, ਵਧੀਆ ਲੇਵਾ ਲੱਗਾ ਆ ਤੇ ਤਾਜ਼ੀ ਸੂਈ ਆ।
ਹਾਂਜੀ ਹਾਂਜੀ ਹਾਂਜੀ
ਤੇ ਮੇਰੇ ਭਰਾ ਲਾਈਕ ਕਮੈਂਟ ਸ਼ੇਅਰ ਖਿੱਚ ਕੇ ਰੱਖੋ ਤੇ ਵਧੀਆ ਵੈੜ ਆ ਬਾਈ ਕੋਲ ਤੇ ਨਗੀਨੇ ਬਾਈ ਲੈ ਕੇ ਆਉਂਦਾ ਵਧੀਆ ਵਧੀਆ।
ਹਾਂਜੀ, ਬਾਕੀ ਇਹੋ ਬੇਨਤੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਚੰਗੇ ਚੰਗੇ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਲਿਆ ਕੇ ਵਿਖਾਈ ਜਾਵੇ, ਚੰਗੇ ਚੰਗੇ ਡੰਗਰ ਲਿਆ ਕੇ ਵਿਖਾਈ ਜਾਵਾਂਗੇ ਬਿਲਕੁਲ ਜਾਇਜ਼ ਰੇਟ ਤੇ ਜਿਹੜੇ ਬਿਲਕੁਲ ਜਾਣਗੇ ਵੀਰ।
ਹਾਂਜੀ, ਠੀਕ ਜੀ। ਆ ਜੀ ਬੱਚੇ। ਠੀਕ। ਹਾਂਜੀ, ਚਲੋ ਜੀ, ਐਡਰੈਸ ਬੋਲੋ ਜੀ।
ਹਾਂਜੀ, ਐਡਰੈਸ ਆਪਣਾ ਵੀਰ ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਨਾਮ ਮੇਰਾ ਕੁਲਜਿੰਦਰ ਹੈ ਜੀ।
ਠੀਕ।
ਫੋਨ ਨੰਬਰ 7973767318।
ਠੀਕ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।